ਤੇ ਅਸੀਂ ਬਹੁਤ ਆਪਣੀ ਪਾਰਟੀ ਵੱਲੋਂ ਮੈਂ ਆਹ ਉਹ ਦਿੱਤੀ ਆਂ। ਨਿਰਦੇਸ਼ਕੀ ਤੋਂ ਵੱਲ ਬਹੁਤ ਹੀ ਖੈਰੇ ਦੁੱਖਦਾਈ ਜਹਾਜ਼ ਕਰਦਾ। ਬੜੀ ਇੱਕ ਅਨਫੋਰਚੂਨੇਟ ਗੱਲ ਹੈ। ਮੈਂ ਸਮਝਣਾ ਬੜੀ ਬਦਕਿਸਮਤੀ ਦੀ ਗੱਲ ਇਹ ਹੈ ਕਿ ਪਹਿਲੇ ਦਿੱਲੀ ਵਿੱਚ ਮੋਰਚਾ ਲੱਗਾ। ਉੱਥੇ ਪਾਲੀ ਪਾਲੀ ਸਰਕਾਰ 11 ਮਹੀਨੇ ਲਗਾਤਾ। ਮੈਂ ਨਹੀਂ ਵੇਖਿਆ ਕਿਸੇ ਵੀ ਕਿਸਾਨ ਮੂਵਮੈਂਟ ਦੇ ਵਿੱਚ ਜਿਹੜਾ ਹੈਡ ਆਫ ਦੀ ਸਟੇਟ ਹੈ ਪ੍ਰਾਇਮਿਸਟ ਉਹਨੂੰ 10 ਮਿੰਟ ਦਾ ਵਕਤ ਵੀ ਨਾ ਹੈ 11 ਮਹੀਨਿਆਂ ਦੇ ਵਿੱਚ ਕੋਈ 5 ਮਿੰਟ ਆ ਕੇ ਕਿਸਾਨਾਂ ਦੀ ਗੱਲ ਸੁਣ ਸਕੇ 700 ਤੋਂ ਵੱਧ ਕਿਸਾਨ ਉੱਥੇ ਸ਼ਹੀਦ ਹੋਇਆ ਬਟ ਮੋਦੀ ਸਾਹਿਬ ਨੇ ਜ਼ਰੂਰਤ ਨਹੀਂ ਸਮਝੀ ਕਿ ਅਸੀਂ ਆਪਣੇ ਜਿਹੜੇ ਅੰਨ ਪੈਦਾ ਕਰਨ ਵਾਲੇ ਕਿਸਾਨ ਨੇ ਉਹਨਾਂ ਦੀ ਅਸੀਂ ਜਾ ਕੇ ਗੱਲ ਸੁਣ ਕੋਈ ਕੰਪਨਸੇਸ਼ਨ ਹੀ ਅਜੇ ਤੱਕ ਦਿੱਤੀ ਤੇ ਹੁਣੇ ਹੀ ਚੰਦ ਮਹੀਨੇ ਪਹਿਲੇ ਤੁਹਾਡੇ ਆ ਬਾਰਡਰ ਤੇ ਸ਼ੰਭੂ ਤੇ ਖਨੌਰੀ ਵਾਲੇ ਬਾਰਡਰਾਂ 400 ਤੋਂ ਵੱਧ ਪੰਜਾਬ ਦੇ ਕਿਸਾਨ ਵੀਰ ਜਿਹੜੇ ਨੇ ਜ਼ਖਮੀ ਹੋਏ ਤੇ ਜ਼ਖਮੀ ਵੀ ਪੰਜਾਬ ਦੀ ਟਰੇਟਰੀ ਚੋਂ ਰੋਣਾ ਚੱਲਦੇ ਰਹੀਆਂ ਹਰਿਆਣੇ ਵੱਲੋਂ ਤਕਰੀਬਨ ਮੀਲ-ਮੀਲ ਅੰਦਰ ਆ ਗੱਡੀਆਂ ਤੋੜੀਆਂ ਗਈਆਂ ਨੇ ਟਰੈਕਟਰ ਤੋੜੇ ਗਏ ਇੱਕ ਕਿਸਾਨ ਵੀਰ ਨੂੰ ਪ੍ਰਿਤਪਾਲ ਸਿੰਘ ਦੇ ਨਾਂ ਵਾਲੇ ਇੱਕ ਵਿਅਕਤੀ ਨੂੰ ਬੋਰੇ ਵਿੱਚ ਸੁੱਟ ਕੇ ਚੁੱਕ ਕੇ ਤੇ ਰੋਥਕ ਮੈਡੀਕਲ ਕਾਲਜ ਤੋਂ ਲਿਆ ਕੇ ਫਿਰ ਉਹਦਾ ਇਲਾਜ ਪੀਜੀਐਚ ਚ ਕੀਤਾ ਸ਼ੁਭ ਕਰਨ ਸਿੰਘ ਦੀ ਮੌਤ ਹੋ ਜਾਂਦੀ ਹੈ ਉਹ ਵੀ ਗੋਲੀ ਜਿਹੜੀ ਇਹ ਸਿਰ ਦੇ ਪਿਛਲੇ ਪਾਸੇ ਲੱਗਦੀ ਉਹਦਾ ਮਤਲਬ ਕਿ ਅੱਗੋਂ ਨਹੀਂ ਹੋਈ ਪਿੱਛੇ ਮੁੜਦੇ ਹੋਏ ਬੰਦੇ ਨੂੰ ਗੋਲੀ ਮਾਰੀ ਗਈ ਤੇ ਜ਼ਿਆਦਾਤਰ ਜਿਨੇ ਕਿਸਾਨ ਵੀਰ ਜ਼ਖਮੀ ਹੋਏ ਨੇ ਸਾਰੇ ਸ਼ਰੀਆਂ ਨਾਲ ਹੋਏ ਸਾਰੀ ਦੁਨੀਆ ਜਾਣਦੀ ਹੈ ਕਿ ਹਰਿਆਣਾ ਪੁਲਿਸ ਹੋਵੇ ਭਾਵੇਂ ਹਿੰਦੁਸਤਾਨ ਦੀ ਕੋਈ ਪੁਲਿਸ ਫੋਰਸ ਹੋ ਜਾਂ ਪੈਰਾ ਮਿਲਟਰੀ ਫੋਰਸਸ ਹੋ ਕਿਸੇ ਕੋ ਵੀ ਦਿਨਾਲੀ ਬੰਦੂਕ ਹੈ ਉਹਦਾ ਮਤਲਬ ਜਿਹੜੀ ਦਿਨਾਲੀ ਬੰਦੂਕ ਦੀ ਵਰਤੋਂ ਕੀਤੀ ਗਈ ਉਹ ਬਕਾਇਦਾ ਤੌਰ ਨਜਾਇਜ਼ ਵੈਪਨਾਂ ਦੀ ਐਂਡ ਅਨਫੋਰਚਨਟਲੀ ਮੈਂ ਵੇਖੋ ਜਿਹੜਾ ਪੁਲਿਸ ਦਾ ਜੋ ਇੱਕ ਤੌਰ ਤਰੀਕਾ ਬਣ ਗਿਆ ਪੰਜਾਬ ਪੁਲਿਸ ਅੱਜ ਇੱਥੇ ਕਿਸਾਨ ਭਰਾਵਾਂ ਨੇ ਜੈਨੂਨ ਆਪਣੀ ਗੱਲ ਦੱਸੀ ਕਿ ਕੋਈ ਵੀ ਨੁਮਾਇੰਦਾ ਭਾਜਪਾ ਦਾ ਆਂਦਾ ਅਸੀਂ ਉਹਨੂੰ ਸਵਾਲ ਕਰਦੇ ਹਾਂ ਜਾਂ ਤੇ ਸਦਾਰਨੀ ਪ੍ਰਨੀਤ ਕੌਰ ਜੀ ਨੂੰ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ ਨਹੀਂ ਤੇ ਚੁੱਪੋ ਕੇ ਘਰ ਬਹਿਣਾ ਚਾਹੀਦਾ ਸੀ ਇੱਕ ਵਾਰ ਤੁਸੀਂ ਚਲੇ ਜਾਂਦੇ ਹੋ ਫਿਰ ਤੁਹਾਨੂੰ ਹਰਪਾਲਪੁਰਾ ਨਾ ਦਾ ਇੱਕ ਵਿਅਕਤੀ ਜਿਹੜਾ ਜਿਹੜਾ ਪਿਛਲੇ ਦਿਨਾਂ 'ਚ ਅਕਾਲੀ ਦਲ ਛੱਡ ਕੇ ਭਾਜਪੀ ਸ਼ਾਮਲ ਹੁੰਦਾ ਉਹ ਤੁਹਾਨੂੰ ਫੇਰ ਮੋੜ ਕੇ ਵਾਪਸ ਲੈ ਕੇ ਆਂਦੇ ਫੇਰ ਉੱਥੇ ਕਿਸਾਨਾਂ ਦੇ ਨਾਲ ਪੁਲਿਸ ਦੀ ਦੁਰਵਰਤੋਂ ਤੇ ਹਰਪਾਲਪੁਰੇ ਦਾ ਧੱਕਾ ਜਿਹੜਾ ਉਸ ਦੇ ਨਾਲ ਸਾਡਾ ਇੱਕ ਕਿਸਾਨ ਵੀਰ ਜਿਹੜਾ ਜਿਸ ਪਰਿਵਾਰ ਦੇ ਵਿੱਚ ਇੰਨੀ ਤਜਦੀ ਹੋਈ ਉਹਨਾਂ ਦੇ ਛਕੇ ਭਾਈ ਜਿਹੜੇ ਨੇ ਉਸ ਤੋਂ 20 ਦਿਨ ਪਹਿਲੇ ਉਹ ਪੂਰੇ ਹੋਏ ਇੱਕ ਇਹੋ ਜੀ ਐਂਡ ਇਹ ਜਿਹੜੇ ਨੇ ਕੋਈ ਨਿੱਜੀ ਮਸਲੇ ਵਾਸਤੇ ਨਹੀਂ ਇਹ ਤਾਂ ਹਿੰਦੁਸਤਾਨ ਦੀ ਕਿਸਾਨੀ ਤੇ ਵਿਸ਼ੇਸ਼ ਤੌਰ ਪੰਜਾਬ ਦੀ ਕਿਸਾਨੀ ਵਾਸਤੇ ਗੱਲ ਕਰ ਰਹੇ। ਤੋਂ ਮੇਰੀ ਮੰਗ ਅੱਜ ਇਮੀਡੀਏਟਲੀ ਭਗਵੰਤ ਮਾਨ ਤੋਂ ਇਹ ਹੈ ਕਿ ਭਗਵੰਤ ਮਾਨ ਤੋਂ ਅੱਗੇ ਹੀ ਪੰਜਾਬ ਨੂੰ ਬਹੁਤ ਹੱਦ ਤੱਕ ਫੇਲ ਕੀਤਾ। ਜਿੱਥੇ ਨਾ ਤੇ ਪੰਜਾਬ ਦੇ ਤੋਂ ਬਾਰਡਰ ਪ੍ਰੋਟੈਕਟ ਕੀਤੇ ਨੇ ਨਾ ਕਿਸਾਨ ਜਥੇਬੰਦੀਆਂ ਤੇ ਕਿਸਾਨ ਪ੍ਰੋਟੈਕਟ ਕੀਤੇ। ਬਜਾਏ ਕਿ ਤੁਸੀਂ ਲੋਕਾਂ ਨੂੰ ਪ੍ਰੋਟੈਕਸ਼ਨ ਦਿਓ। ਤੁਸੀਂ ਇਹ ਵਾਕਿਆਤ ਵੀ ਜਿਹੜਾ ਪੰਜਾਬ ਚ ਹੋਇਆ ਸ਼ੁਭ ਕਰਨ ਤੋਂ ਵਿਖਾਇਆ ਗਿਆ ਕਿ ਹਰਿਆਣੇ ਚ ਹੋਇਆ ਜੀ ਬਾਰਡਰ ਹੁਣ ਵੀ ਜੋ ਵਤੀਰਾ ਹੈ ਪੰਜਾਬ ਪੁਲਿਸ ਦਾ ਜਿੱਥੇ ਵੀ ਤੁਸੀਂ ਵੇਖੋ ਆਪਣੇ ਲੋਕ ਨੇ ਆਪਣੇ ਲੋਕਾਂ ਨਾਲ ਕੋਈ ਸੰਜੀਦਗੀ ਦੇ ਨਾਲ ਕੋਈ ਪਿਆਰ ਦੇ ਨਾਲ ਕਿਸੇ ਨੂੰ ਰੋਕਣਾ ਪੀਸਫੁਲ ਪ੍ਰੋਟੈਸਟਰਸ ਦੇ ਵੇਖੋ ਕਿਸਾਨਾਂ ਨੇ ਜਿੱਥੇ ਵੀ ਕੋਈ ਕੰਮ ਕੀਤਾ ਝੰਡੇ ਚੁੱਕੇ ਨੇ ਨਾਰੇ ਲਾਏ ਨੇ ਕਿਸੇ ਨੂੰ ਧੱਕਾ ਨਾ ਰੋਕਿਆ ਨਹੀਂ ਗਿਆ ਕਿਸੇ ਦਾ ਧੱਕਾ ਕਰਨ ਦੀ ਕੋਸ਼ਿਸ਼ ਨਹੀਂ ਤੇ ਪੰਜਾਬ ਪੁਲਿਸ ਨੂੰ ਥੋੜਾ ਥਮਾ ਇਸਤੇਮਾਲ ਕਰਨਾ ਚਾਹੀਦਾ ਇਹਦੇ ਵਿੱਚ ਅੱਛਾ ਫਿਰ ਦੂਜੀ ਗੱਲ 'ਚ ਹਰਪਾਲਪੁਰੇ ਨੇ ਕੰਮ ਕੀਤਾ ਹੀ ਸੀ ਕਾ ਮਾਰਿਆ ਮੌਕੇ ਤੇ ਮੌਤ ਹੋਈ ਤਾਂ ਉਹਨੂੰ ਉੱਥੇ ਮੌਕੇ ਤੇ ਹੀ ਅਰੈਸਟ ਕਰਨਾ ਚਾਹੀਦਾ ਤੁਸੀਂ ਉਹਨੂੰ ਜਾਣ ਦਿੱਤਾ ਪੂਰਾ ਦਿਨ ਗੁਜ਼ਰਨ ਦੇ ਬਾਵਜੂਦ ਅਜੇ ਤੱਕ ਐਫ ਆਈ ਆਰ ਕੱਟੀ ਨਹੀਂ ਗਈ ਸੀਨੀਅਰ ਅਫਸਰਾਂ ਨਾਲ ਮੇਰੀ ਗੱਲ ਹੋਈ ਹੈ ਕਹਿੰਦੇ ਜੀ ਐਫ ਆਈ ਆਰ ਲਿਖੀ ਜਾ ਰਹੀ ਹੈ ਮੈਂ ਦੱਸੋ ਇਹ ਕਿਹੜਾ ਕੋਈ ਐਹੋਜੀ ਚੀਜ਼ ਹੈ ਕਿ ਜਿਹਨੂੰ ਲਿਖਣ ਨੂੰ ਤੁਹਾਨੂੰ ਕੋਈ ਕੋਈ ਘੜਟਕੜ ਅਸ ਤੋਂ 10 ਘੰਟੇ ਚਾਹੀਦੇ ਤੋ ਇਸ ਗੱਲ ਕਰ ਭਗਵੰਤ ਮਾਨ ਨੂੰ ਇੱਕੋ ਗੱਲ ਮੈਂ ਕਹੂੰਗਾ ਰੱਬ ਤੇਨੂੰ ਭੁੱਲਿਆ ਜ਼ਮੀਨ ਤੇ ਪੈਰ ਲਾ ਕੇ ਇਮੀਡੀਏਟਲੀ ਐਫ ਆਈ ਆਰ ਕੱਟ ਕਰਦੇ ਜਿਹੜੇ ਲੋਕ ਨੇ ਉਹਨਾਂ ਦੇ ਫੈਮਿਲੀ ਮੈਂਬਰਸ ਨੇ ਜੋ ਵੀ ਬਿਆਨ ਦਿੱਤੇ ਨੇ ਉਹਨਾਂ ਤੇ ਐਫ ਆਈ ਆਰ ਕੱਟੀ ਜਾਏ ਇਮੀਡੀਏਟ ਕਾਰਵਾਈ ਹੋਏ ਉਹ ਬੰਦੇ ਅਰੈਸਟ ਕੀਤੇ ਤੇ ਫਿਰ ਪੋਸਟਮਾਰਟਮ ਦਾ ਬਾਕੀ ਦਾ ਕੰਮ ਕਿਸਾਨ ਜਿਥੇ ਬੰਦੀਆਂ ਸਾਰੀਆਂ ਤੇ ਬੈਠੀਆਂ ਉਹਨਾਂ ਨੂੰ ਤੁਸੀਂ ਬਕਾਇਦ ਤੌਰ ਕੰਫੀਡੈਂਸ ਚ ਲਓ ਉਸ ਤੋਂ ਬਾਅਦ ਫਿਰ ਪੋਸਟਮਾਰਟਮ ਹੋਏ ਤੇ ਨਾਲ ਇਸ ਗਰੀਬ ਕਿਸਾਨ ਭਰਾ ਨੂੰ ਜਿਹੜੀ ਕੰਪਨਸੇਸ਼ਨ ਜਿਸ ਤਰ੍ਹਾਂ ਬਾਕੀ ਜਗ੍ਹਾ ਦਿੱਤੀ ਗਈ ਹੈ ਸਰਕਾਰੀ ਨੌਕਰੀ ਵੀ ਤੇ پیسے ਦੀ ਮਦਦ ਉਹ ਵੀ ਨਾਰਿਕਰ ਕਰਨ ਦੇ ਵਿੱਚ ਅਸੀਂ ਪੂਰਨ ਇਹਨਾਂ ਦੀ ਇਸ ਲੜਾਈ ਦੇ ਵਿੱਚ ਸ਼ਾਮਲ ਆ ਜਿੱਥੇ ਵੀ ਲੋੜ ਪੈਗੀ ਅਸੀਂ ਆਪਣੀ ਕਿਸਾਨ ਜਥੇਬੰਦੀਆਂ ਨਾਲ ਤੇ ਕਿਸਾਨ ਵੀਰਾਂ ਨਾਲ ਕਰਾਂਗੇ ਫਤਿਹਤਾਰੀ ਪਾਰਟੀ ਕਿਉਂ ਨਹੀਂ ਜਾਗ ਰਹੀ ਹੈਗੀ ਕਿਸਾਨਾਂ ਨੂੰ ਬਹੁਤ ਦੇਰ ਹੋ ਗਈ ਇੱਥੇ ਇੱਕੋ ਮੇਰਾ ਤੇ ਪਹਿਲੇ ਤੋਂ ਕਹਿਣਾ ਹੈ ਕਿ ਜਿਹੜਾ ਭਗਵੰਤ ਮਾਨ ਹੈ ਇਹ ਕੇਜਰੀਵਾਲ ਦੇ ਵੀ ਕੰਟਰੋਲ ਤੋਂ ਬਾਹਰ ਇਹ ਸਿੱਧੇ ਤੌਰ ਪਾਜਪਾਦੀ ਸਰਕਾਰੇ ਨੂੰ ਰੰਗ ਕੇ ਕੇ ਜਿਹੜਾ ਭਗਵੰਤ ਮਾਨ ਦਾ ਹਰ ਕੰਮ ਹੈ ਤੁਸੀਂ ਵੇਖੋ ਐਸ ਕੇਸ ਦੇ ਵਿੱਚ ਐਫ ਆਈ ਆਰ ਦੇਰੀ ਕਿਉਂ ਹੋ ਰਹੀ ਹੈ ਉਹਦਾ ਮਤਲਬ ਸੈਂਟਰ ਤੋਂ ਪ੍ਰੈਸ਼ਰ ਆ ਰਿਹਾ ਹੋਣਾ ਸਰਦਾਰਨੀ ਪ੍ਰਨੀਤ ਕੌਰ ਦੇ ਨਾਲ ਉਹ ਬੰਦਾ ਆਇਆ ਉਹਨੂੰ ਬਚਾਉਣ ਦੀ ਕੋਸ਼ਿਸ਼ ਤੇ ਹੁਣ ਹੋਏਗੀ ਤੇ ਸੈਂਟਰ ਨੇ ਕਿ ਨਹੀਂ ਤੇ ਜੇ ਇਹਦੇ ਤੇ ਕੋਈ ਪ੍ਰੈਸ਼ਰ ਨਾ ਹੋਏ ਹੁਣ ਤੱਕ ਤੇ ਕਦੋਂ ਦਾ ਐਫ ਆਈ ਆਰ ਕੱਟ ਕੇ ਤੇ ਗ੍ਰਿਫਤਾਰੀ ਹੋ ਜਾਣੀ ਚਾਹੀਦੀ ਸੀ ਉਹਦਾ ਮਤਲਬ ਨਹੀਂ ਹੋ ਰਹੀ दैट मींस ਸੈਂਟਰ ਤੋਂ ਸਿੱਧੇ ਤੌਰੇ ਦੇ ਨੂੰ ਪ੍ਰੈਸ਼ਰ ਆ ਰਿਹਾ ਹੁਣੇ ਕੋਝੂਤਾ ਪਸਿਆ ਵਿੱਚ ਜੀ ਬਟ ਇਹਨੇ ਮੈਂ ਤਾਂ ਸਿੱਧੇ ਤੌਰ ਤੇ ਕਿਹਾ ਜੋ ਪੰਜਾਬ ਦੀ ਕਿਸਾਨੀ ਨਾਲ ਧੋਰੀ ਵਾਰ ਹੋਏ ਇਹਦੇ ਵਾਸਤੇ ਸਿੱਧੇ ਤੌਰ ਭਗਵੰਤ ਮਾਨ ਰਿਸਪੋਨਸਿਬਲ ਅਸੀਂ ਇਹਨੂੰ ਰਿਸਪੋਨਸਿਬਲ ਠਰਾਨੇ ਆ ਆਏਗਾ ਟਾਈਮ ਪੰਜਾਬ ਦੇ ਲੋਕ ਕਟਾਰੇ ਤੇ ਨੂੰ ਖੜਾ ਕਰਨਗੇ ਇਹਦਾ ਐਂਟੀ ਕਿਸਾਨ ਚਿਹਰਾ ਇਹਦਾ ਐਂਟੀ ਪੰਜਾਬ ਚਿਹਰਾ ਲੋਕਾਂ ਨੇ ਬਹੁਤ ਚੰਗੀ ਤਰ੍ਹਾਂ ਜਾਣ ਲਿਆ ਪਛਾਣ ਲਿਆ ਮੈਂ ਨਹੀਂ ਗੱਲ ਕਰਦਾ ਜੱਫਾ ਸਾਹਮਣੇ